ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਉੱਤੇ ਗੱਲ ਕਰਾਂਗੇ ਸਰਕਾਰ ਇਹਨਾਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਹੈ ਔਰ ਪੂਰੀ ਹੰਦਸਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਣਾ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਰ ਜਿਹੜੇ ਕੋਈ ਕੇਂਦਰੀ ਸਰਕਾਰ ਤੋਂ ਲੇ ਕੇ ਪਹੁੰਚੇ ਹੋਣਗੇ ਉਹ ਪਹੁੰਚਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਵਾਉਣਾ ਹੈ ਕਿ ਅਸੀਂ ਅੰਦਰ ਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅਜੇ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਤੇ ਬਾਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਦੀ ਜੇ ਮੰਤਰੀਆਂ ਦੀ ਲੱਗੂਗੀ ਸਾਡੇ ਵੀ ਲੱਗੂ ਕਿ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜੜ ਮੈਂ ਤੁਹਾਨੂੰ ਪਾਸੇ ਹੀ ਪ੍ਰੋਫੈਸਰ ਮੇਰਤ ਉਹਨਾਂ ਕਿਹਾ ਤੜੀਆਂ ਮੰਗਾ ਪਤਤੀ ਸਰਕਾਰ ਜਿਹੜੀ ਆ ਗੰਭੀਰ ਹੈ ਔਰ ਅਸੀਂ ਹਮਤਵਾਂ ਕਾੜੀਆਂ ਮੰਗਾ ਦਿੱਤੇ ਉਹ ਚਾਹ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਉਹ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲ ਲਿਏ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੋ 地ਕਾ ਖਾਲਸਾ ਜੀ ਜਿਹੜੀ ਇਹ ਅਸੀਂ ਜਿਹੜੀਆਂ ਮੋਚ ਵਾਲੇ ਪਧਾਵਨ ਜਿਹੜੀਆਂ ਮੰਗਾ ਦੱਸੀਆਂ ਉਹਨਾਂ ਦੇ ਉੱਤੇ ਪੂਰਾ ਜੜੀ ਬਚਾਅ ਤਸੱਦ ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਜੂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਮੁੰਡੇ ਦਾ ਸਿਆਸੀ ਪੱਖ ਦਾ ਦੂਜੇ ਪੱਖ ਕਿਹੜੇ ਕਿਹੜੇ ਆ ਤੇ ਸਾਰੀਆਂ ਮੰਗਾਂ ਦੇ ਵਿੱਚ ਤੇ ਵਿਚਾਰ ਕਰਕੇ ਤਾਂ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਢਿਆਂ ਦੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਦਿਵਾ ਕੇ ਆਇਆ ਕਿ ਸਰਕਾਰ ਉਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜਿਹੜੀ ਉਹ ਕਰ ਲਈਆ ਸਰਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਦਾ ਬੇਅਦਬੀ ਦੇ ਮਸਲੇ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਦੇ ਮਸਲੇ ਲੈ ਕੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਦੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਦੀ ਗੰਬੀਰ ਵਿਆਦ ਅਸੀਂ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਬਣਾ ਜਿਹੜਾ ਸ਼ਕਤੀ ਦੇ ਨਾਲ ਪੇਸ਼ ਆਉਂਦੇ ਆ ਜੇ ਇਹ ਤੋਂ ਅੱਗੇ ਵੀ ਕਾਨੂੰਨ ਤੇ ਹੈਗੇ ਆ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜਿਹਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਪਹਿਲੀ ਗੱਲ ਤੇ ਲੋੜ ਹੀ ਨਹੀਂ ਪਰ ਜੇ ਹੋਊਗੀ ਤੋ ਆਪਾਂ ਕੋਈ ਦਿੱਕਤ ਨਹੀਂ ਬੰਦਿਸਤ ਕਰਦੇ ਜਿਹੜੇ ਨੇ ਜਦੋਂ ਕਾਂਗਰਸ ਚ ਸੀਗੇ ਉਹ ਹਮੇਸ਼ਾ ਇਹ ਖੋਜ ਕਰਦੇ ਰਹੀ ਸੀ ਮੋਰਚ ਨੂੰ ਲੇਕਿਨ ਜਦੋਂ ਉਹ ਜਦੋਂ ਬੀਜੇਪੀ ਚ ਗਏ ਨੇ ਉਹ ਕਹਿੰਦੇ ਕਿ ਮੈਂ ਬੰਦੂ ਸਿੰਘਾਂ ਦੇ ਨਾਲ ਆ ਮੈਂ ਪੂਰਾ ਜ਼ਰੂਰ ਨੇ ਕੋਈ ਨਹੀਂ ਬਿੱਟੂ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿੱਟੂ ਨਹੀਂ ਭਾਜਪੀ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੀ ਉਹ ਨਾਲ ਆ ਤਾਂ ਉਹਨਾਂ ਨੂੰ ਸ਼ਟਰ ਤੇ ਗੱਲ ਕਰਨੀ ਚਾਹੀਦੀ ਆ ਅਸੀਂ ਇੱਥੇ ਕਹਾਂਗੇ ਉਹ ਸੈਂਟਰ 'ਚ ਕਰ ਪਰ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਉੱਤੇ ਉਹਦੀਆਂ ਅੰਦਰ ਦੀ ਦੇ ਨਾਲ ਤੇ ਉਹਦੀ ਗੰਬੀਤਾਂ ਦੇ ਨਾਲ ਜਿਹੜਾ ਬਚਾਅ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਕੋਈ ਮੀਟਿੰਗ ਦਾ ਸਮਾਂ ਰੱਖੀਏ ਜਲਦੀ ਕਿਉਂਕਿ ਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਝਣਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜੂਰੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਈਏ ਕਿਉਂ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕੋਈ ਲੋਡ ਬੂ ਤੇ ਆ ਵੀ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਆਈਡੀ ਕੋ ਗੱਲ ਨਹੀਂ ਪਰ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜਾਦੇ ਯਾਰ ਇਹ ਅਧਿਕਾਰੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ ਗ੍ਰਹਿ ਮੰਤਰੀਅਲੇ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਹਿ ਮੰਤਰੀਅਲੇ ਦੇ ਨਾਲ ਸੰਬੰਧਤ ਅਧਿਕਾਰੀ ਜਿਹੜੇ ਉਹ ਇਹਨਾਂ ਮੀਟਿੰਗਾਂ ਦੇ ਸ਼ਾਮਲ ਹੋਣੇ ਜੁੜੀ ਆ ਇਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾ ਲਵਾਂਗੇ ਜੀ